ਲੱਤ ਦੀ ਆਪਣੀ ਗਾਂ ਦੀ ਜ਼ਿੰਮੇਵਾਰੀ ਹੋਊ ਬਈ, ਦੋ ਟਾਈਮ ਅਗਲਾ ਤਸੱਲੀ ਕਰ ਲਿਆ ਵੀ, ਚਾਹੇ ਚਾਰ ਟਾਈਮ ਕਰ ਲੇ।
ਠੀਕ ਆ।
ਲੈ, ਠੰਡੀ ਤਾਂ ਇੰਨੀ ਹੈ, ਜਦੋਂ ਮਰਜ਼ੀ ਜਿੱਥੇ ਮਰਜ਼ੀ ਖੜਾ ਕੇ ਚੋ ਲੇ ਬਾਈ।
ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਆ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਸੂਈ ਵੀ ਗਾਂ, ਠੀਕ ਹੈ ਜੀ, ਤੇ ਇੱਕ ਹੈਗੀ ਆ ਛੋਟੀ ਵੱਛੀ, ਠੀਕ ਹੈ ਨਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਵੀਰ ਜੀ ਆਪਣਾ?
ਨਾਮ ਵੀਰੇ ਬੁਗਨੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਠੀਕ ਆ। ਵੈੜ ਦੀ ਜਾਣਕਾਰੀ ਦਿਓ ਜੀ, ਕਿੰਨਵੇਂ ਸੂਏ ਆ?
ਇਹ ਵੀਰੇ ਦੂਜਾ ਸੂਆ ਗਾ, ਸੂਈ ਨੂੰ ਹੋ ਗਏ ਇਹਨੂੰ 7 ਦਿਨ।
ਠੀਕ ਆ।
7-8 ਦਿਨ।
ਹਾਂਜੀ।
ਕੋਈ 10 ਮੰਨ ਲੇ, 12 ਮੰਨ ਲੇ।
ਹਾਂਜੀ।
ਸੀਲ ਠੰਡੀ ਬਹੁਤ ਆ।
ਠੀਕ ਆ।
ਸੀਲ ਠੰਡੀ ਤਾਂ ਇੰਨੀ ਆ ਯਾਰ, ਚਾਹੇ ਦੋਨੇ ਪਾਸੇ ਬਹਿ ਕੇ ਚੋਈ ਚੱਲਿਓ।
ਠੀਕ ਆ।
ਚਵਾਈ ਚਵੂਈ ਇੱਕ ਨੰਬਰ ਆ।
ਠੀਕ ਆ।
ਬਾਕੀ ਦੁੱਧ ਵੀ ਹੁਣ ਬਈ ਘੱਟ ਤੋਂ ਘੱਟ ਵੀ 14-15 ਕਿਲੋ ਤਿਆਰ ਹੋਊ, ਪਰ 12-13 ਕਿਲੋ ਤਾਂ ਅਗਲਾ ਕੰਡੇ ਤੇ ਲਾ ਕੇ ਲੈ ਜੇ।
ਠੀਕ ਆ।
ਹਾਂ।
ਬੱਚਾ ਕਿਹੜਾ, ਬੱਚਾ ਕੀ ਮਗਰ?
ਮਗਰ ਵੱਛਾ ਵੀਰੇ।
ਮਗਰ ਵੱਛਾ।
ਹਾਂ ਜੀ।
ਠੀਕ ਆ। ਤੋਰ ਦੋ ਭਰਾ। ਲਓ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਦਾ। ਠੀਕ ਹੈ ਨਾ। ਲਓ ਜੀ, ਦਵਾ ਦਿਓ ਗੇੜਾ ਇੱਧਰ ਨੂੰ।
ਬਾਕੀ ਵੱਡੀ ਗੱਲ ਤਾਂ ਸੀਲ ਵਾਲੀ ਆ ਬਾਈ, ਚਾਹੇ ਖੁੱਲ੍ਹੀ ਛੱਡ ਕੇ ਚੋਈ ਚੱਲਿਓ।
ਠੀਕ ਆ। ਲੋ ਭਰਾ।
ਲੱਤ ਦੀ ਆਪਣੀ ਗਾਂ ਦੀ ਜ਼ਿੰਮੇਵਾਰੀ ਹੋਊ ਬਈ, ਦੋ ਟਾਈਮ ਅਗਲਾ ਤਸੱਲੀ ਕਰ ਲਿਆ ਵੀ, ਚਾਹੇ ਚਾਰ ਟਾਈਮ ਕਰ ਲੇ।
ਠੀਕ ਆ।
ਲੈ, ਠੰਡੀ ਤਾਂ ਇੰਨੀ ਹੈ, ਜਦੋਂ ਮਰਜ਼ੀ ਜਿੱਥੇ ਮਰਜ਼ੀ ਖੜਾ ਕੇ ਚੋ ਲੇ ਬਾਈ।
ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਆ। ਬਾਈ ਇਹਦਾ ਰੇਟ?
ਇਹਦਾ ਰੇਟ ਵੀਰੇ ਹੈਗਾ 55,000 ਰੁਪਈਆ।
55, ਮਾਣ ਤਾਣ?
ਮਾਣ ਤਾਣ ਕਰ ਦਾਂਗੇ ਮੌਕੇ ਤੇ ਬਾਈ।
ਮਾਣ ਤਾਣ ਬਾਈ ਕਹਿੰਦਾ ਕਰ ਦਾਂਗੇ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਥਣ ਥੁਣ ਤੁਹਾਨੂੰ ਦਿਖਾ ਦਿੰਦੇ ਚੰਗੀ ਤਰ੍ਹਾਂ। ਲਓ, ਇਹ ਇਧਰਲੀ ਸਾਈਡ ਆ ਗਈ ਤੇ ਆਹ ਆ ਗਈ ਬੈਕ ਸਾਈਡ। ਠੀਕ ਹੈ ਜੀ। ਲਓ ਜੀ, ਠੀਕ ਹੈ ਜੀ, ਬੰਨ੍ਹ ਦਿਓ। ਹਾਂਜੀ ਵੀ, ਵੱਛੀ ਉਮਰ ਦੱਸੋ ਜੀ, ਕਿੰਨੇ ਟਾਈਮ ਦੀ?
ਇਹ ਵੀਰੇ 5 ਤੋਂ 5.25 ਮਹੀਨੇ ਦੀ ਹੋ ਗਈ।
5 ਤੋਂ 5.25 ਮਹੀਨੇ ਦੀ।
ਹਾਂਜੀ ਬਾਈ।
ਠੀਕ ਆ। ਲੋ ਭਰਾ, ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਲਓ ਜੀ।
ਇਹ ਜਰਸੀ ਗਾਂ ਦੀ ਆ ਬਾਈ।
ਜਰਸੀ ਗਾਂ ਦੀ ਆ?
ਹਾਂ।
ਠੀਕ ਆ, ਥਣ ਚਾਰ ਹੀ ਵੀਰੇ?
ਥਣ ਜਮਾ ਚਾਰ ਆ ਵੀਰੇ।
ਮਾੜਾ ਰੋਕ ਕੇ ਦਿਖਾਈ ਦਿਓ।
ਬਸ ਪੁੱਤੇ।
ਥੋੜਾ ਧੱਕਾ ਕਰ ਦੇ।
ਥੋੜਾ ਡਰਦੀ।
ਕੋਈ ਗੱਲ ਨਹੀਂ, ਕੋਈ ਗੱਲ ਨੀ। ਲਓ ਜੀ, ਮਾੜਾ ਕਰ ਦੂੰ ਮੂਹਰ ਨੂੰ। ਲਓ, ਠੀਕ ਆ। ਕੀ ਰੇਟ ਆ ਬਈ ਇਹਦਾ, ਜਮਾ ਜਦ ਲੈਣ ਜਾ?
ਇਹਦਾ 3500 ਹੀ ਦੇ ਦਾਂਗੇ ਬਾਈ ਯਾਰ।
3500 ਰੁਪਏ ਦੀ ਵੱਛੀ ਭਰਾ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। Video comment, like, subscriber, share, follow ਬਾਈ ਬਣ ਕੇ ਕਰ ਲਿਆ ਕਰੋ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.